ਨੇ, ਉਹਦੇ ਗੁਣ ਉਹਦੀ ਕਾਇਆ ਹੈ। ਪਰ ਇਹਨਾਂ ਗੁਣਾਂ ਦਾ ਵਿਸਤਾਰ ਕਰਦੀ ਹੈ, ਉਹ ਸਮਝ ਆ ਜੂਗੀ। ਗੁਣ ਮੈਂ ਗਿਆਨ ਪ੍ਰਾਪਤ ਹੋਏ, ਗੁਣ ਵਿਚਾਰੇ ਗੁਣ ਗੁਣ ਵਿਚਾਰੇ ਗਿਆਨੀ ਸੋਏ, ਗੁਣ ਮੈਂ ਗਿਆਨ ਪ੍ਰਾਪਤ ਹੋਏ। ਇਹ ਗੁਣ ਗਾਇਨ ਹੈ, ਗੁਣਾਂ ਦੇ ਵਿੱਚੋਂ ਹੀ ਇਹਦੀ ਸਮਝ ਆਉਣੀ ਹੈ ਇੱਕ ਦੀ ਇੱਕ ਕੀ ਹੈ। Gurbani ਗੁਣ ਗਾਇਨ ਹੈ, ਇਹਦੇ ਵਿੱਚੋਂ ਸਮਝ ਆਉਣੀ ਹੈ। ਇਹ ਅਸ਼ਟ ਧਾਤੂ ਰੱਖੇ ਹੋਏ ਨੇ, ਇੱਕ ਧਾਤੂ ਤੋਂ ਇੱਕ ਲਫ਼ਜ਼ ਬਣਦਾ ਹੁੰਦਾ, ਕਾਇਆ ਹੈ ਉਹਦੀ। ਇਹਦੇ ਵਿੱਚ ਕੁਲ ਮਹਾ ਨਜ਼ਰ ਆਇਆ, ਇਹਦੇ ਵਿੱਚ ਬ੍ਰਹਮ ਗਿਆਨ ਸਮਾਇਆ ਹੋਇਆ। ਇਹ ਚੋਂ ਬ੍ਰਹਮ ਗਿਆਨ ਦਾ ਚਾਨਣ ਬਣਨਾ ਹੈ, ਇਹੀ ਚਾਨਣ ਹੈ, ਇਹਦੇ ਵਿੱਚ ਹੀ ਚਾਨਣ ਸਮਾਇਆ ਹੋਇਆ ਸਾਰਾ। Gurbani ਜਗ ਮੈਂ ਚਾਨਣ, ਇਹਦਾ ਫੈਲਾਓ Gurbani ਹੈ, ਇਹਦਾ ਵਿਸਤਾਰ Gurbani ਹੈ, ਉਹੀ Gurbani ਚਾਨਣ।
ਚਾਨਣ।
ਇਹ ਗਿਆਨ ਚਾਨਣ ਸਮਝ ਆਉਣੀ, ਇਹਦੇ ਵਿੱਚ ਕੁਲ ਮਹਾ ਨਜ਼ਰ ਆਇਆ। ਕੁਲ ਮਹਾ ਨਜ਼ਰ ਆਇਆ ਕੀ ਹੈ? ਜਿਹਨੂੰ ਕਹਿੰਦੇ ਨੇ ਕਬੀਰ ਨੇ ਕਿਹਾ, ਕਹੋ ਕਬੀਰ ਮੈਂ ਐਸਾ ਐਸੋ ਗੁਰ ਪਾਇਓ ਜਾ ਕਾ ਨੋ ਵਿਵੇਕੋ।
ਵਿਵੇਕੋ ਵਿਵੇਕੋ
ਇਹਦੇ ਚ ਵਿਵੇਕ ਹੈ। ਬੁੱਧੀ ਨੂੰ ਰੰਗ ਜਾ ਚੜ ਗਿਆ ਨਾ ਵਿਵੇਕ ਦਾ, ਬੁੱਧੀ ਬਦਲ ਕੇ ਵਿਵੇਕ ਬੁੱਧੀ ਹੋ ਜਾਣੀ ਹੈ, ਬੁੱਧ ਬਦਲ ਜਾਣੀ ਹੈ। ਉਹ ਬੁੱਧੀ ਨੂੰ ਵਿਵੇਕ ਦਾ ਰੰਗ ਚੜ੍ਹਨਾ, ਨਾਮ ਦਾ ਰੰਗ ਚੜ੍ਹਨਾ, ਬੁੱਧੀ ਕੀ ਹੋ ਜਾਣੀ ਹੈ? ਵਿਵੇਕ ਬੁੱਧੀ ਬਣ ਜਾਣੀ ਹੈ। ਜੇ ਵਿਵੇਕ ਬੁੱਧੀ ਬਣ ਗਈ, ਬੁੱਧ ਬਦਲੀ ਗਈ, ਫੇਰ ਸਮਝ ਆਉਣੀ ਹੈ ਵੀ ਇੱਕ ਕੀ ਹੈ। ਜਿੰਨਾ ਚਿਰ ਬੁੱਧ ਵਿਵੇਕ ਬੁੱਧ ਨਹੀਂ ਬਣਦੀ, ਓਨਾ ਚਿਰ ਸਮਝ ਨਹੀਂ ਆਉਣੀ ਇੱਕ ਕੀ ਹੈ। ਬੁੱਧ ਬਦਲੀ, ਸਿੱਧ ਪਾਈ ਦਾ ਮਤਲਬ ਸਮਝ ਆ ਗਈ।
ਸਿੱਧ ਪਾਈ।
ਕਬੀਰ ਨੂੰ ਜਦ ਸਮਝ ਆਈ ਆ ਜਾਂ ਬੁੱਧ ਬਦਲ ਗਈ। ਬਦਲਦੀ ਬੁੱਧ ਕਿਵੇਂ ਹੈ? ਆ ਅਗਲੀਆਂ ਪੰਕਤੀਆਂ 'ਚ ਬਦਲੀ ਹੋਈ ਬੁੱਧ ਦੀ ਗੱਲ ਕਰੂਗਾ ਕਬੀਰ। ਹਾਂਜੀ।
ਗੁਰਗਮ ਗਿਆਨ ਬਤਾਵੇ ਭੇਦ,
ਗੁਰਗਮ ਗਿਆਨ ਬਤਾਵੇ ਭੇਦ। ਜਦ ਇਹ ਬਾਹਰਲਾ ਜਿਹੜਾ ਅੱਖਾਂ ਤੇ ਝਾਕਦਾ ਨਾ ਅੱਧਾ, ਆਪਣੇ ਅੰਦਰਲੇ ਗੁਰ ਨਾਲ ਜਿਹੜਾ ਇਹਦਾ ਅੰਦਰਲਾ ਹਿੱਸਾ ਹੈ, ਦੋ ਨੇ ਨਾ ਡਾਲ ਹੈ, ਜਦ ਇੱਕ ਮਨ ਇੱਕ ਚਿੱਤ ਹੋ ਜਾਂਦਾ, ਇਹ ਚੇਲਾ ਬਾਹਰਲਾ ਅੰਦਰਲਾ ਗੁਰ ਹੈ।
ਉਲਟਾ
ਗੁਰਦੇਵ ਅੰਦਰ ਲੈ ਜਾ, ਗੁਰਦੇਵ ਮਾਤਾ ਗੁਰਦੇਵ ਪਿਤਾ, ਇਸ ਨੂੰ ਕਿਹਾ ਹੋਇਆ ਫਿਰ ਉੱਥੇ ਜਦ ਕਹਿੰਦਾ ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਅੰਦਰ ਲਾਈ, ਅੰਦਰ ਲਾਈ ਅੰਤਰਾਤਮਾ ਜਿਹੜੀ ਹੈ, ਜਿਹੜਾ ਰਾਮ ਹੈ ਗੁਰ ਗੁਰ ਹੈ, ਉਹ ਜਿਹੜਾ ਅੰਦਰ ਬੋਲਦਾ। ਜਦ ਉਹਦੇ ਨਾਲ ਗਮਨ ਕਰਦਾ, ਉਹਦੇ ਨਾਲ ਜੁੜਦਾ ਜਾ ਕੇ, ਗੁਰਗਮ ਗਿਆਨ, ਫਿਰ ਜਿਹੜਾ ਹੁੰਦਾ ਨਾ ਗਿਆਨ ਇਹਨੂੰ ਫੇਰ ਮਿਲਦਾ ਅੰਦਰ ਵਿਚਾਰੇ ਤੇ। Gurbani ਨੂੰ ਇੱਕ ਮਨ ਇੱਕ ਚਿੱਤ ਹੋ ਕੇ ਜਦ ਵਿਚਾਰਦਾ, ਫਿਰ ਜਿਹੜਾ ਗਿਆਨ ਇਹਨੂੰ ਪ੍ਰਾਪਤ ਹੁੰਦਾ, ਚਰਨ ਪ੍ਰਾਪਤ ਹੁੰਦਾ, ਉਹ ਭੇਦ ਖੋਲਦਾ, ਉਹਦੇ ਨਾਲ ਭੇਦ ਖੁੱਲਦਾ। ਗੁਰਗਮ ਗਿਆਨ ਬਤਾਵੈ ਗਿਆਨ ਬਤਾਵੈ ਭੇਦ, ਗਿਆਨ ਨੇ ਭੇਦ, ਗਿਆਨ ਤੋਂ ਭੇਦ ਖੁੱਲਿਆ।
ਭੇਦ।
ਭੇਦ ਕਾਹਦਾ ਖੁੱਲਿਆ? ਆਪਣਾ ਆਪ ਹੀ ਦੇਖਿਆ ਗਿਆਨ ਨਾ, ਹੋਰ ਕੀ ਦੇਖਿਆ ਵੀ ਤੂੰ ਹੀ ਨਿਰਾਕਾਰ ਹੈ। ਗਿਆਨ ਬਤਾਵੈ ਭੇਦ,
ਉਲਟਾ ਰਹੇ ਅਭੰਗ ਅਛੇਦ।
ਉਲਟਾ ਰਹੇ ਅਭੰਗ ਅਛੇਦ। ਜੇ ਉਲਟਾ ਰਹੇ ਇਹ ਅੱਖਾਂ ਸਰੀਰ ਤ੍ਰਿਕੁਟੀ ਨਾਲ ਜੁੜੀ ਨਾ, ਤ੍ਰਿਕੁਟੀ ਨੂੰ ਬਾਹਰ ਮੁਖੀ ਕਰਦੀ ਹੈ। ਉਲਟਾ ਰਹੇ ਅੰਤਰਮੁਖੀ ਹੀ ਜੁੜਿਆ ਰਹੇ, ਸਤਿਗੁਰ ਦੇ ਚਰਨਾਂ ਨਾਲੇ ਜੁੜਿਆ ਰਹੇ, ਆਪਣੇ ਗਰਬਾਨ ਚ ਹੀ ਦੇਖਦਾ ਰਹੇ, ਬਾਹਰ ਝਾਕੇ ਹੀ ਨਾ, ਉਲਟਾ ਰਹੇ ਇਹਨੂੰ ਕਹਿੰਦੇ।
ਅਭੰਗ ਅਛੇਦ।
ਪਰ ਫਿਰ ਇਹ ਭੰਗ ਆ, ਫਿਰ ਮਨ ਭੰਗ ਹੁੰਦਾ ਹੀ ਨਹੀਂ। ਹੁਣ ਮਨ ਭੰਗ ਦਾ ਵੀ ਮਸਲਾ ਹੱਲ ਹੋ ਗਿਆ। ਜਿਹੜੇ ਸਵਾਏ ਭੰਗ ਦੇ ਅਰਥ ਹੋ ਰਹੇ ਕਰਦੇ ਨੇ, ਇੱਥੇ ਆ ਪਏ ਨੇ ਕਬੀਰ ਨੇ ਰੱਖੇ ਅਰਥ। ਅਭੰਗ ਰਹਿੰਦਾ, ਸਵਾਏ ਭੰਗ ਤਾਂ ਰੱਖਿਆ ਉੱਥੇ ਮੂਲ ਮੰਤਰ ਚ, ਇੱਥੋਂ ਰੱਖਿਆ ਹੋਇਆ। ਅਸੀਂ ਤਾਰਕਿਕ ਆਇਆ ਤੇ ਆਈ ਨਾ, ਅਭੰਗ ਲਫ਼ਜ਼ ਹੈ, ਕਹਿੰਦੇ ਫਿਰ ਅਭੰਗ ਰਹਿੰਦਾ। ਭੰਗ ਹੋ ਵੀ ਸਕਦਾ, ਇਹਦੀ ਮਰਜ਼ੀ ਹੈ, ਬਾਹਰ ਝਾਕਣ ਲੱਗ ਜਾਏ ਜਦੇ ਭੰਗ ਹੋ ਜਾਊਗਾ। ਅੰਦਰ ਝਾਕਦਾ ਰਹੇ ਤਾਂ ਅਭੰਗ ਹੈ, ਜੇ ਬਾਹਰ ਝਾਕਣ ਲੱਗ ਜਾਏ ਭੰਗ ਹੋ ਜੂ। ਸਾਇ ਭੰਗ ਮਤਲਬ ਹੈ ਇਹਦੀ ਪਾਵਰ ਹੈ, ਮਰਜ਼ੀ ਹੈ ਇਹਦੀ। ਅਭੰਗ ਲਫ਼ਜ਼ ਪਿਆ ਹੈ। ਸਵੈੰਭੂ ਪਤਾ ਨਹੀਂ ਕੀ ਕੀ ਅਰਥ ਵਿਦਵਾਨ ਕਰੀ ਗਏ ਨੇ ਕਿੱਥੋਂ ਕਿੱਥੋਂ, ਪਿਆ ਤਾਂ ਹੈ ਸਭ ਕੁਝ। ਇਸੇ ਦਾ ਖੁਲਾਸਾ ਕੀਤਾ। ਮੂਲ ਰੂਪ ਚ ਕਬੀਰ ਨੇ ਜੋ ਕੁ ਲਿਖਿਆ ਸੀ ਉਸੇ ਦਾ ਮੂਲ ਮੰਤਰ ਬਣਾਇਆ ਹੈ। ਅਭੰਗ ਲਫ਼ਜ਼ ਪਿਆ ਇੱਥੇ, ਭੰਗ ਨਾ ਹੋਣਾ। ਜਨ Nanak ਜਿਨ ਮਨ ਭੰਗ, ਭੰਗ ਨਾਲ ਟੁੱਟ ਜਾਣ, ਫੇਰ ਭੰਗ ਹੋ ਜਾਂਦਾ ਮਨ। ਜੇ ਅੰਦਰ ਅੰਤਰਮੁਖੀ ਜੁੜਿਆ ਰਹੇ ਮਨ ਭੰਗ ਨਹੀਂ ਹੁੰਦਾ। ਭੰਗ ਕੌਣ ਕਰਦਾ? ਮਾਇਆ ਕਰਦੀ ਇਹਨੂੰ ਭੰਗ। ਜਦ ਕੁਝ ਬਾਹਰ ਦੇਖਦਾ ਫਿਰ ਉਹਦੀ ਇੱਛਾ ਪੈਦਾ ਹੋ ਜਾਂਦੀ ਹੈ। ਜੇ ਬਾਹਰ ਅੱਖਾਂ ਨਹੀਂ ਦੇਖਦਾ ਉਹਦੀ ਇੱਛਾ ਪੈਦਾ ਹੁੰਦੀ ਹੈ। ਤ੍ਰਿਕੁਟੀ 'ਚ ਜਾਂਦਾ ਤਾਂ ਬਾਹਰ ਝਾਕਦਾ, ਮਾਇਆ ਨਾਲ ਜੁੜਦਾ, ਮਾਇਆ ਨਾਲ ਜੁੜਦਾ, ਮਾਇਆ ਦੀ ਇੱਛਾ ਪੈਦਾ ਹੋ ਜਾਂਦੀ ਹੈ। ਜੇ ਝਾਕੂਏ ਨਹੀਂ ਬਾਹਰ ਇੱਛਾ ਪੈਦਾ ਨਹੀਂ ਹੁੰਦੀ। ਉਲਟਾ ਰਹੇ ਅਭੰਗ, ਅਭੰਗ ਵੀ ਹੈ, ਅਛੇਦ ਵੀ ਹੈ।
ਅਭੰਗ ਛੇਦ।
ਅਭੰਗ ਤਾਂ ਇਹਦਾ ਆਪਣਾ ਗੁਣ ਹੈ, ਅਛੇਦ ਦਾ ਦੂਏ ਦਾ ਪ੍ਰਭਾਵ, ਕਿਸੇ ਮਾਇਆ ਦਾ ਪ੍ਰਭਾਵ, ਕਿਸੇ ਚੀਜ਼ ਦਾ ਤੇ ਪ੍ਰਭਾਵ ਹੀ ਨਹੀਂ ਪੈਂਦਾ।
ਇਹਦੀ ਕਹੀ ਹੋਈ ਗੱਲ ਨੂੰ ਕੋਈ ਕੱਟੇ ਨਹੀਂ ਸਕਦਾ, ਛੇਦਿਆ ਨਹੀਂ ਜਾ ਸਕਦਾ, ਕਿਸੇ ਪ੍ਰਕਾਰ ਦਾ ਤੇ ਕੋਈ ਪ੍ਰਭਾਵ ਨਹੀਂ ਪੈਂਦਾ, ਕਿਸੇ ਦੁਸ਼ਮਣ ਦਾ ਤੇ ਕੋਈ ਵਾਰ ਨਹੀਂ ਚੱਲਦਾ, ਕਿਉਂਕਿ ਕਿਲੇ 'ਚ ਬੈਠਾ ਨਾ ਅੰਦਰ, ਸਤ ਸੰਤੋਖ ਦੇ ਕਿਲੇ 'ਚ ਬੈਠਾ। ਇਹ ਲੋਹਗੜ੍ਹ ਦੇ ਕਿਲੇ 'ਚ ਬੈਠਾ ਅੰਦਰ, ਇਹ ਲੋਹਗੜ੍ਹ ਦਾ ਕਿਲਾ ਅੰਦਰ, ਇਹ ਹੈ ਲੋਹਗੜ੍ਹ ਦਾ ਕਿਲਾ, ਇਹਦੇ ਵਿੱਚ ਬੈਠਾ ਰਹੇ, ਬਾਹਰ ਕੋਈ ਖਤਰਾ ਨਹੀਂ। ਇਹ ਬਾਹਰ ਹੈ ਲੜਾਈ ਮਾਇਆ ਦੀ, ਇਹ ਬਾਹਰ ਆਉਂਦਾ ਤਾਂ ਤੀਰ ਵੱਜਦਾ ਕਿਤੋਂ ਤ੍ਰਿਸ਼ਨਾ ਦਾ, ਤ੍ਰਿਸ਼ਨਾ ਦਾ ਤੀਰ ਪੈਦਾ ਕਿਵੇਂ ਹੁੰਦਾ? ਬਾਹਰ ਜਾ ਕੇ ਮਾਇਆ ਨਾਲ ਸੰਪਰਕ ਕਰਦਾ। ਹਾਂਜੀ,
ਨੌਵੀਂ ਨਵੇਂ ਦੁਆਰ ਕੋ ਸਾਧ, ਬਹੁਤੀ ਮਨਸਾ ਰਾਖੋ ਬਾਂਧ।
ਬਹਿਤੀ ਨੌਵੀਂ
ਨਵੇਂ ਦੁਆਰ ਕੋ ਸਾਧ,
ਨੌਵੀਂ ਤੇ ਆ ਗਈ ਤੇ ਨੌਵੀਂ ਆ ਗਈ। ਨਵੇਂ ਨਵੇਂ ਦਵਾਰ ਕੋ ਸਾਧ, ਨਵੇਂ ਦਾ ਮਤਲਬ ਨੌ ਕਰ ਲਿਆ ਅਰਥ ਉਹਨੇ, ਫੇਰ ਪੰਡਤ ਨੇ ਨੌ ਕਰਤਾ। ਦਵਾਰ ਇੱਕ ਵਚਨ ਹੈ, ਨਵੇਂ ਦਵਾਰ, ਦਵਾਰ ਤਾਂ ਇੱਕ ਵਚਨ, ਉਹ ਨਵਾਂ ਦਵਾਰ ਹੈ, ਇੱਕ ਦਸਵਾਂ ਦਵਾਰ ਨਵਾਂ ਦਵਾਰ ਹੈ। ਦਸਵਾਂ ਦਵਾਰ ਖੋਪੜੀ ਨੂੰ ਮੰਨੀ ਗਏ ਨੇ, ਖੋਪੜੀ ਹੈ ਨਹੀਂ, ਸਿਰ 'ਚ ਨਹੀਂ ਹੁੰਦਾ ਦਸਵਾਂ ਦਵਾਰ। ਜਿਹੜਾ ਸੰਸਾਰ ਦਾ ਦਵਾਰ ਮੰਨਿਆ ਹੈ ਉਹ ਹੈ ਨਹੀਂ। ਦਵਾਰ ਕਿੱਥੇ ਹੈ? ਦਵਾਰ ਜਿੱਥੇ ਉੱਥੇ ਬੈਠਾ ਉੱਥੇ ਹੈ ਦਵਾਰ। ਹੁਣ ਨਵਾਂ ਦਵਾਰ ਮਿਲਿਆ ਤੈਨੂੰ, ਪਹਿਲਾਂ ਪਰਦੇਸ ਵਿੱਚ ਸੀ ਨਾ। ਨਵਾਂ ਦਵਾਰ ਕਿਹੜਾ? ਇਹ ਗੁਰਦੁਆਰ, ਉਹ ਨਵਾਂ ਦਵਾਰ ਹੈ ਜਿੱਦਾਂ ਸਤਿਗੁਰ ਬੈਠਾ ਸੀ ਨਾ, ਸਾਹ ਲੈਂਦਾ ਸੀ, ਉੱਥੇ ਬਹਿ ਗਿਆ ਜਾ ਕੇ। ਨਵੇਂ ਦਵਾਰ ਕੋ ਸਾਧ,
ਬਹਿਤੀ ਮਨਸਾ ਰਾਖੋ ਬਾਂਧ।
ਇਹਦੇ ਇਹਦੇ ਚ ਸਾਧਨਾ ਕੀ ਹੈ? ਹੁਣ ਇੱਥੇ ਆ ਕੇ ਸਾਧਨਾ ਕੀ ਹੈ? ਸਾਧਨਾ ਬਚ ਗਈ ਇੱਥੇ ਵੀ, ਬਾਹਰ ਨਹੀਂ ਜਾਣਾ। ਜੇ ਇੱਛਾ ਕਰਦੀ ਹੈ ਬਾਹਰ ਜਾਣ ਦੀ, ਇੱਛਾ ਪੈਦਾ ਹੁੰਦੀ ਹੈ ਅੱਖਾਂ ਜਾਣ ਦੀ, ਇਹ ਫਿਰ ਇੱਥੇ ਵੀ ਇੱਛਾ ਪੈਦਾ ਹੋਊਗੀ। ਇੱਛਾ ਨਹੀਂ ਹਟਣੀ ਅੰਦਰ ਬੈਠੇ ਤੇ, ਗੁਰਦੁਆਰੇ ਬੈਠਾ ਇੱਛਾ ਵੀ ਚੱਲੀਏ, ਬਾਹਰ ਉਡੀਕਦੇ ਹੋਣਗੇ, ਪਾਠ ਵੀ ਸੁਣਦਾ ਹੈ, Kirtan ਸੁਣਦਾ, ਕੁਝ ਵੀ ਕਰਦਾ, ਕਥਾ ਸੁਣਦਾ, ਪਰ ਇੱਛਾ ਅੰਦਰ ਹੈ ਵੀ ਉੱਠ ਕੇ ਚੱਲੀਏ ਜਲਦੀ। ਇੱਥੇ ਮਨਸਾ ਮਨ ਦੇ ਵਿੱਚ ਇੱਛਾ ਇੱਥੇ ਵੀ ਪੈਦਾ ਹੋ ਸਕਦੀ ਹੈ, ਹੋ ਜਾਂਦੀ ਹੈ। ਤੂੰ ਦੇਖਿਆ ਤਾਂ ਬਹੁਤ ਕੁਝ ਪਹਿਲਾਂ ਹੋਇਆ ਨਾ, ਜਿਹੜਾ ਪਹਿਲਾਂ ਦੇਖਿਆ ਉਹਦਾ ਯਾਦ ਹੈ, ਜੋ ਦੇਖਿਆ ਹੋਇਆ ਉਹਦਾ ਨਕਸ਼ਾ ਅੰਦਰ ਹੈ ਨਾ, ਉਹਦੇ ਚੋਂ ਇੱਛਾ ਪੈਦਾ ਹੋ ਸਕਦੀ ਹੈ। ਉਹ ਤਾਂ ਭੁੱਲਿਆ ਨਹੀਂ, ਕਨੈਕਸ਼ਨ ਤਾਂ ਜੋ ਭੁੱਲਿਆ ਨਹੀਂ। ਜਿਹੜੀ ਮਨ ਦੇ ਵਿੱਚ ਇੱਛਾ ਪੈਦਾ ਹੋਊਗੀ ਨਾ, ਉਹ ਇੱਛਾ ਪੈਦਾ ਨਹੀਂ ਹੋਣ ਦੇਣੀ। ਹੁਣ ਵੀ ਰੋਟੀ ਮਿਲੂ ਕਿ ਨਹੀਂ ਮਿਲੂ, ਆ ਫਲਾਣਾ ਕੰਮ ਵਿਗੜ ਨਾ ਜਾਵੇ। ਇਹ ਜਿਹੜੀਆਂ ਇੱਛਾਵਾਂ ਨੇ, ਇਹ ਜਿਹੜੀ ਪੈਦਾ ਹੋ ਨਾ ਸ਼ੰਕਾਵਾਂ, ਇਹ ਮਨਸਾ ਮਨ ਦੇ ਵਿੱਚ ਇੱਛਾ ਚਾਲੂ ਹੋ ਰਹੀ ਹੈ, ਇਹਨੂੰ ਬੰਨ ਕੇ ਰੱਖ, ਕਹੇ ਜੋ ਹੁੰਦਾ ਹੋਣ ਦੇ, ਹੁਣ ਹੋਈ ਜਾਵੇ ਬਾਹਰ ਜਿਹੜਾ ਕੋ ਹੁੰਦਾ। ਅੱਗੇ ਕਿਹੜਾ ਗਾਹਾਂ ਪਾਣੀ ਮੇਰਾ ਬੰਨਿਆ ਹੀ ਰਿਹਾ, ਮੈਂ ਬੰਨੇ ਗਿਆ ਪਾਣੀ ਟੁੱਟ ਗਿਆ, ਇੱਥੋਂ ਬੰਦਾ ਤਾਂ ਪਿੱਛੇ ਟੁੱਟ ਜਾਂਦਾ, ਪਿੱਛੇ ਬੰਨਣ ਲੱਗਦਾ ਤੇ ਇੱਥੇ ਟੁੱਟ ਜਾਂਦਾ। ਪਾਣੀ ਦਾ ਕਹਿਣਾ ਜੋ ਨਹੀਂ ਗਿਆ ਜਿੰਨਾ ਉਹਦੀ ਮਰਜ਼ੀ ਸੀ। ਮੈਂ ਪੂਰੀ ਨਹਿਰ ਨਹੀਂ ਲਿਜਾ ਕੇ ਖੇਤ ਚ ਵੜ ਸਕਿਆ, ਸਾਰੀ ਦੁਨੀਆ ਦੀ ਮਾਇਆ ਮੇਰੇ ਘਰ ਆ ਜੇ। ਨਹੀਂ ਆਇਆ ਕੋਈ, ਟੁੱਟੀ ਗਿਆ ਪਾਣੀ ਦਾ। ਹਰ ਆਦਮੀ ਚਾਹੇ ਵੀ ਦੁਨੀਆ ਦੀ ਸਾਰੀ ਮਾਇਆ ਮੇਰੇ ਘਰ ਆ ਜੇ, ਆ ਗਈ। ਫਿਰ ਇੱਥੇ ਬੰਨ ਲਾਉਂਦਾ ਪਿੱਛੇ ਟੁੱਟ ਜਾਂਦਾ, ਪਿੱਛੇ ਬੰਨ ਲਾਉਂਦਾ ਗਾਹਾਂ ਟੁੱਟ ਜਾਂਦਾ। ਸੌ ਥਾਂ ਬੰਨ ਟੁੱਟਦਾ, ਇੱਕ ਥਾਂ ਬੰਨ ਲਾਊਗਾ ਇਹ। ਉਹ ਕਹਿੰਦਾ ਇਹ ਏਦਾਂ ਹੀ ਰਹਿਣਾ, ਛੱਡ ਪਰੇ, ਜਿਹੜਾ ਆਉਣਾ ਆਇਆ ਜਾਣਾ, ਤੇਰੇ ਹਿੱਸੇ ਦਾ ਹੀ ਆਉਣਾ, ਤੇਰੇ ਤੈਨੂੰ ਤੇਰੇ ਹਿੱਸੇ ਦਾ ਮਿਲਣਾ, ਫਾਲਤੂ ਨਹੀਂ ਮਿਲਣਾ। ਐਵੇਂ ਤੂੰ ਲੱਕ ਬੰਨ ਕੇ ਬੰਨ ਲਾਉਂਦਾ ਰਿਹਾ ਖਾਮ ਖਾਈ, ਕਈ ਵਾਰ ਪੈਰ ਤੇ ਕਹੀ ਮਰਾ ਲਈ, ਐਵੇਂ ਬੇਮਤਲਬ ਮਿਲਿਆ ਹੋਈ ਕਹੀ ਕਈ ਵਾਰ ਲੱਗੀ ਪੈਰ ਤੇ, ਪੂਰਾ ਜ਼ੋਰ ਲਾ ਲਿਆ, ਮਿਲਿਆ ਫਿਰ ਵੀ ਉਹੀ। ਇਸ ਕਰਕੇ ਹੁਣ ਛੱਡੇ ਦੇ, ਜਿਹੜਾ ਕੋ ਮਿਲ ਜੂ ਠੀਕ ਹੈ, ਨਹੀਂ ਮਿਲੂ ਨਾ ਸਹੀ। ਜਿਹੜੀ ਮਨ ਦੇ ਵਿੱਚ ਇੱਛਾ ਵਹਿੰਦੀ ਹੈ ਨਾ, ਇਹ ਬੈਤਰਣੀ ਨਦੀ ਕਲਪਨਾ ਦੀ, ਇਹਨੂੰ ਬੰਨ ਲੈ, ਇਹ ਕਾਲ ਰੂਪ ਹੈ ਤੇਰਾ। ਇਹ ਉਧਰ ਨੂੰ ਜਾਣ ਨਹੀਂ ਦਿੰਦੀ, ਦੂਏ ਪਾਸੇ ਤੋਂ ਰੋਕਦੀ ਹੈ। ਇਹਨੂੰ ਮੰਨ ਵੀ ਇਹ ਵਿਘਨ ਪਾਉਂਦੀ ਹੈ। ਵਿਘਨ ਕੀ ਪਾਉਂਦੀ ਹੈ ਇੱਥੇ? ਕੀ ਚੀਜ਼ ਵਿਘਨ ਪਾਊਗੀ? ਇਹੀ ਇੱਛਾ ਹੀ ਵਿਘਨ ਪਾਊਗੀ ਇੱਥੇ। ਵਿਘਨ ਕਿਵੇਂ ਹਟੂਗਾ? ਗਿਆਨ ਨਾਲ। ਵਿਘਨ ਬਿਨਾਸਨ ਸਭ ਦੁੱਖ ਨਾਸਨ ਸਤਿਗੁਰ ਨਾਮ ਆ, ਉਹੀ ਲੜਕਰਾ ਹੋਇਆ।
ਦ੍ਰਿੜਾਇਆ।
ਬੈਤੀ ਮਨਸਾ ਰਾਖੋ, ਇਹੀ ਲੜਕਰਾ ਹੋਇਆ, ਹੋਰ ਕੀ ਹੋਇਆ?
ਬਾਂਧ
ਵਿਘਨ ਬਿਨਾਸਨ ਸਭ ਦੁੱਖ ਨਾਸਨ, ਕਿਉਂਕਿ ਉਹਦੇ ਨਾਲ ਦੁੱਖ ਪੈਦਾ ਹੋ ਜਾਣੇ ਨੇ। ਜੇ ਸੋਚਣ ਲੱਗੇ ਫਿਰ ਦੁੱਖ ਖੜੇ ਹੋ ਜਾਣਗੇ, ਭਵ ਸਾਗਰ ਫਿਰ ਆ ਜਾਣੇ ਨੇ। ਉੱਥੋਂ ਉੱਠ ਕੇ ਸੁੱਖ ਸਾਗਰ ਚ ਉੱਠ ਕੇ ਭਵ ਸਾਗਰ ਜਾ ਜਾ ਵੜੂਗਾ, ਉੱਥੇ ਫਿਰ ਦੁੱਖ ਨੇ। ਵਿਘਨ ਬਿਨਾਸਨ ਸਭ ਦੁੱਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ।
ਦ੍ਰਿੜਾਇਆ।
ਦੱਸਦਾ ਵੀ ਇੱਥੋਂ ਉੱਠੀ ਨਾ, ਜੇ ਉੱਠ ਕੇ ਬਾਹਰ ਚਲਿਆ ਗਿਆ ਫਿਰ ਅਗਰ ਸਾਗਰ ਜਾ ਵੜੇਗਾ, ਫਿਰ ਲੱਕ ਬੰਨ ਕੇ ਲੱਗ ਜਾਏਗਾ। ਰਿਜ਼ਲਟ ਕੁਝ ਨਹੀਂ ਨਿਕਲਣਾ, ਰਿਜ਼ਲਟ ਨਹੀਂ ਕੋਈ ਨਿਕਲਣਾ ਇਹਦਾ। ਹਾਂ, ਤੂੰ ਟੁੱਟ ਕੇ ਜ਼ਰੂਰ ਮਰਦਾ ਰਹੇਗਾ, ਰਿਜ਼ਲਟ ਹੋਣਾ ਹੀ ਹੋਊ। ਹਾਂਜੀ,
ਨੌਵੀਂ ਨਵੇਂ ਦਵਾਰ ਕੋ ਸਾਧ।
ਨਵੇਂ ਦਵਾਰ ਕੋ ਸਾਧ, ਨਵਾਂ ਦਵਾਰ ਹੈ। ਹੁਣ ਤੂੰ ਜਿਹੜਾ ਨਵਾਂ ਦਵਾਰ ਹੈ ਨਾ, ਸਾਧਿਆ ਹੀ ਨਹੀਂ ਕਦੇ, ਜਿਹੜਾ ਹਿਰਦਾ ਸ਼ੁੱਧ ਕੀਤਾ ਹੀ ਨਹੀਂ, ਇਹਨੂੰ ਸ਼ੁੱਧ ਕਰ ਲੈ, ਬਾਕੀ ਰਹਿਣ ਦੇ, ਬਾਹਰਲਾ ਕੰਮ ਛੱਡ ਪਰੇ। ਜਿਹੜਾ ਇਹ ਲੋਭ ਲਾਭ ਪਹਿਲਾਂ ਰੱਖਿਆ ਹੈ ਨਾ, ਇਹਦੇ ਜੋ ਤਾਂ ਮੋਹ ਮੋਹ ਪੈਦਾ ਕਰ ਲਿਆ, ਇਹਨੂੰ ਸ਼ੁੱਧ ਕਰ ਲੈ, ਇਹਦੀ ਸਫਾਈ ਕਰ ਲੈ, ਹੁਣ ਬਾਹਰ ਨਹੀਂ ਛੱਡਦੇ ਤੂੰ। ਜਿਹੜੀ ਇਹ ਤੇਰੇ ਅੰਦਰ ਭੁੱਖ ਸੀ ਨਾ ਮਾਇਆ ਦੀ, ਇਹ ਇਹਨੂੰ ਦੂਰ ਕਰ ਲੈ। ਇਹਨੂੰ ਮਾਇਆ ਦੀ ਭੁੱਖ ਹੈ ਤੈਨੂੰ ਲੈ ਕੇ ਜਾਊ ਬਾਹਰ, ਹੋਰ ਕੀ ਲੈ ਕੇ ਜਾਊ? ਦੁਨੀਆ ਦੀ ਵਡਿਆਈ ਔਰ ਮਾਇਆ ਦੀ ਭੁੱਖ ਔਰ ਮੋਹ, ਇਹ ਤਿੰਨ ਚਾਰ ਚੀਜ਼ਾਂ ਜਿਹੜੀਆਂ ਬਾਹਰ ਨੂੰ ਖਿੱਚਣਗੀਆਂ, ਹੋਰ ਕੀ ਕਰੂਗਾ? ਇਹਨਾਂ ਨੂੰ ਸਾਫ਼ ਕਰ ਦੇ ਇੱਥੋਂ, ਸਾਧ ਲੈ ਇਹਨਾਂ ਨੂੰ, ਸਾਧਨ ਨਾਲ ਸਮਝ ਲੈ ਵੀ ਤੇਰੇ ਕਰੇ ਤੇ ਕੁਛ ਨਹੀਂ ਹੋਣਾ। ਕਰ ਹੈ ਰਾਮ ਹੋਏ ਹੈ ਸੋਏ, ਹੁੰਦਾ ਤਾਂ ਉਹੀ ਹੈ ਰਾਮ ਕਰਦਾ। ਤੇ ਤੈਨੂੰ ਚਿੰਤਾ ਦੀ ਕੀ ਲੋੜ ਹੈ? Nanak ਚਿੰਤਾ ਮਤ ਕਰੋ, ਚਿੰਤਾ ਤੁਸੀਂ ਇਹ ਇੱਥੇ ਇਹੀ ਗਿਆਨ ਦਾ ਲਾਇਆ, ਹੋਰ ਕੀ ਲਾਇਆ? ਇਸੇ ਅਵਸਥਾ ਦਾ ਗਿਆਨ ਹੈ। ਇੱਥੇ ਚਿੰਤਾ ਖੜੀ ਹੋਊਗਾ ਕਿ ਛੱਡ ਕੇ ਬਹਿ ਗਿਆ ਨਾ ਕੰਮ, ਇੱਥੇ ਹੀ ਧੰਨੇ ਦੇ ਨੱਕੇ ਛੱਡਣੇ ਨੇ, ਫਿਰ ਫਿਰ ਧੰਨੇ ਦੇ ਨੱਕੇ ਇੱਥੇ ਹੀ ਛੱਡਦਾ, ਫਿਰ ਉਹ ਜਦ ਬਹਿ ਜਾਂਦਾ ਨਾ ਧੰਨਾ, ਫਿਰ ਨੱਕੇ ਛੱਡਦਾ ਉਹ ਆਪੇ। ਪਹਿਲਾਂ ਆਪ ਛੱਡਦਾ ਰਿਹਾ, ਆਪ ਕਿਹੜਾ ਉਹਨੇ ਆਪ ਕੀ ਕਰ ਲਿਆ ਛੱਡ ਕੇ ਨੱਕੇ, ਆਪ ਕੁਝ ਆਪ ਵੀ ਕੁਝ ਕਹੀ ਉਹਨੂੰ ਦੇਤੀ, ਕਹੀ ਉੱਥੇ ਹੀ ਰੱਖਿਆ ਵੀ ਪਾਣੀ ਟੁੱਟੀ ਜਾਣ ਦੇ ਤੂੰ, ਉਹਨੂੰ ਫਿਰ ਆਪ ਛੱਡਣੇ ਪੈਂਦੇ ਨੇ। ਉਹ ਪਹਿਲਾਂ ਵੀ ਉਹੀ ਛੱਡਦਾ ਸੀ, ਇਹ ਕਾਹਨੂੰ ਛੱਡਦਾ ਸੀ? ਐਵੇਂ ਇਹ ਚਿੰਤਾ ਕਰਦਾ ਸੀ ਖਾਮ ਖਾਈ। ਪਹਿਲਾਂ ਵੀ ਉਹੀ ਛੱਡਦਾ ਸੀ ਨੱਕੇ, ਨੱਕੇ ਹੁਣ ਵੀ ਉਹੀ ਛੱਡਦਾ। ਇਹਨੂੰ ਤਾਂ ਮੈਂ ਵਹਿਮ ਸੀ ਵੀ ਉਹ ਪਾਣੀ ਤੋੜਦਾ ਮੈਂ ਬੰਦ ਕਰ ਲੂੰਗਾ, ਵੀ ਉਹ ਤੇਰੀ ਛੱਡ ਹੁੰਦਾ ਮੈਂ ਛੱਡਦਾ। ਜਦ ਇਹਨੂੰ ਸਮਝ ਆ ਗਈ, ਇਹਨੇ ਕਹੀ ਰੱਖਿਆ ਦੀ ਉੱਥੇ, ਕਹੀ ਉੱਥੇ ਰੱਖਿਆ ਦੀ ਵੀ ਹੁਣ ਤੂੰ ਤੋੜੇ ਲੈ ਹੁਣ ਪਾਣੀ। ਲੱਗੇ ਮੈਂ ਬੰਨਦਾ ਤਾਂ ਤੂੰ ਤੋੜਦਾ ਸੀ, ਹੁਣ ਤੂੰ ਤੋੜੇ ਲੈ, ਮੈਂ ਬੰਨਦਾ ਹੀ ਨਹੀਂ, ਤੂੰ ਹੀ ਤੋੜ ਲੈ ਕਹੀ ਵੀ ਮੇਰੇ ਵਾਲੀ ਤੂੰ ਹੀ ਲੈ ਲੈ। ਉਹ ਬੰਨਦਾ ਸੀ, ਉਹ ਤੋੜ ਦਿੰਦਾ, ਦੇਣਾ ਤਾਂ ਤੈਨੂੰ ਆਉਣਾ ਹੀ ਹੈ, ਜਿੰਨਾ ਉਹਦਾ ਹੁਕਮ ਹੈ, ਬਾਕੀ ਉਹ ਤੋੜ ਦਿੰਦਾ ਸੀ, ਫੇਰ ਪਾ ਦਿੰਦਾ ਸੀ। ਤੂੰ ਕਹਿੰਦਾ ਮੈਂ ਸਭ ਦਾ ਲੈ ਜਾਊਂ, ਕਹਿੰਦਾ ਕਿ ਮੈਂ ਲੈ ਜਾਵਾਂਗਾ ਸਭ ਦਾ, ਦੂਏ ਦਾ ਹਿੱਸਾ ਤੋੜ ਦਿੰਦਾ ਸੀ। ਉਹ ਵਿਰੋਧ ਕਰਦਾ ਸੀ ਹੁਕਮ ਦਾ। ਜਿੰਨਾ ਚਿਰ ਹੁਕਮ ਦਾ ਵਿਰੋਧ ਅਸੀਂ ਕਰਦੇ ਹਾਂ, ਹੁਕਮ ਸਾਡਾ ਵਿਰੋਧ ਕਰਦਾ ਹੈ। ਅਸੀਂ ਕਹਿੰਦੇ ਅਸੀਂ ਸਾਰੀ ਦੁਨੀਆ ਨੂੰ, ਦੁਨੀਆ ਦੀ ਕਮਾਈ ਸਾਡੇ ਘਰ ਆ ਜਾ, ਬਾਕੀ ਉਹਦੇ ਜੀਵ ਨੇ ਉਹਨੇ ਭੁੱਖੇ ਮਾਰ ਦੇਣਾ। ਉਹ ਉਹ ਸਾਡੇ ਵਾਲਾ ਬੰਨ ਤੋੜ ਦਿੰਦਾ, ਫਿਰ ਉਹ ਆਪ ਤੋੜ ਦਿੰਦਾ। ਅਸੀਂ ਉਹਦੇ ਵਿਰੋਧ ਚ, ਸਾਡੇ ਵਿਰੋਧ ਚ। ਹਾਂਜੀ,
ਲੋਭ ਮੋਹ ਸਭ ਬਿਸਰ ਜਾਹੋ, ਜੁਗ ਜੁਗ ਜੀਵੋ ਅਮਰ ਫਲ ਖਾਓ।
ਬਸ ਲੋਹ ਔਰ ਲੋਹ ਔਰ ਮੋਹ ਹੀ ਇੱਥੇ।
ਮੋਹ ਜਾਂ ਲੋਭ, ਦੋ ਚੀਜ਼ਾਂ ਪਰੇਸ਼ਾਨ ਕਰਨਗੀਆਂ ਵੀ ਉੱਠ ਕੇ ਚੱਲੀਏ ਗੁਰਦੁਆਰੇ ਤੋਂ ਜਾਂ ਕਥਾ ਵਾਰਤਾ ਚੋਂ ਜਾਂ ਸ਼ਬਦ ਵਿਚਾਰ ਚੋਂ। ਇਹ ਇੱਥੇ ਵਿਸਰ ਜਾਂਦਾ, ਉਹ ਕਹਿੰਦਾ ਛੱਡ ਪਰੇ ਲੋਭ ਔਰ ਮੋਹ। ਇਹ ਜਿਹੜਾ ਤੂੰ ਮੋਹ ਪਾਲੀ ਫਿਰਦਾ ਹੈ, ਉਹਦੇ ਨੇ ਤੇਰੇ ਨਹੀਂ ਹਨ, ਉਹਦੇ ਨਹੀਂ ਕੋਈ ਲੱਗਦਾ। ਮੈਂ ਤਾਂ ਕਹਿੰਦਾ ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਨਾਲ ਤਾਂ ਇਹ ਪੜ੍ਹਾਤਾ ਸਾਨੂੰ, ਮੈਂ ਪੜ੍ਹਨਾ ਜੀ ਮੇਰੇ ਜੀ, ਤਾਂ ਫਿਰ ਪੁੱਠੀ ਪੜ੍ਹਾਈ ਹੋ ਗਈ। ਜਦ ਪੜ੍ਹ ਲਿਆ ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ, ਫਿਰ ਮੈਨੂੰ ਚਿੰਤਾ ਕਾਹਦੀ ਹੈ? ਫਿਰ ਚਿੰਤਾ ਕਿਉਂ ਕਰੀਏ? ਪਰ ਪੜ੍ਹ ਲਿਆ, ਵਿਸ਼ਵਾਸ ਨਹੀਂ ਹੈ ਸਿੱਖਾਂ ਨੂੰ। ਪੜ੍ਹਨਾ ਹੋਰ ਗੱਲ ਹੈ, ਵਿਸ਼ਵਾਸ ਹੋਰ ਗੱਲ ਹੈ। ਵਿਸ਼ਵਾਸ ਇੱਕ ਪੰਕਤੀ ਤੇ ਨਹੀਂ ਹੈ ਸਿੱਖਾਂ ਨੂੰ। Sikhi ਵਿਸ਼ਵਾਸ ਦਾ ਨਾਮ ਹੈ, ਪੜ੍ਹਨ ਦਾ ਨਾਮ Sikhi ਨਹੀਂ ਹੈ। Gurbani ਦੇ ਭਰੋਸੇ ਦਾ ਨਾਮ Sikhi ਹੈ। ਸਿਦਕ ਔਰ ਭਰੋਸਾ ਇਹਦਾ ਨਾਮ Sikhi ਹੈ। ਸਿਦਕ ਔਰ ਭਰੋਸੇ ਦੇ ਬਿਨਾਂ Sikhi ਨਹੀਂ ਹੈ, ਫਿਰ Sikhi ਨਹੀਂ, ਫਿਰ ਦਿਖਾਵਾ ਭੇਖ ਹੈ। ਹਾਂਜੀ,
ਲੋਭ ਮੋਹ ਸਭ ਵਿਸਰ ਜਾਓ, ਜੁਗ ਜੁਗ ਜੀਵੋ ਅਮਰ ਫਲ ਖਾਓ।
ਬਸ ਜੁਗ ਜੁਗ ਜੀਓ, ਫਿਰ ਮਰਦਾ ਹੀ ਨਹੀਂ। ਉੱਥੋਂ ਬਾਹਰ ਆਈ ਆਤਮਾ ਮਰੂਗੀ। ਜੇ ਸੁਰਤ ਅੰਦਰ ਟਿਕੀ ਰਹੇ ਮਰਦੀ ਉਹ ਨਹੀਂ। ਜਦ ਸੁਰਤ ਤ੍ਰਿਕੁਟੀ ਜਾਗੀ, ਤ੍ਰਿਕੁਟੀ ਜਾ ਕੇ ਤੀਰ ਲੱਗਦਾ ਹੈ ਕਾਲ ਦਾ। ਕਾਲ ਦਾ ਡੰਡਾ ਕਿੱਥੇ ਪੈਂਦਾ? ਜਮ ਕਾ ਡੰਡ ਮੂੰਡ ਮੈਂ ਲੱਗ ਗਿਆ, ਮੂੰਡ ਜਾਊਗੀ ਸੁਰਤ, ਉੱਥੇ ਲੱਗਦਾ ਡੰਡਾ, ਹਿਰਦੇ 'ਚ ਨਹੀਂ ਲੱਗਦਾ ਡੰਡਾ ਇਹਦੇ।
ਮੋਨ ਮਨ
ਜੇ ਹਿਰਦੇ 'ਚ ਬੈਠੂ ਮੂੰਡ 'ਚ ਡੰਡਾ ਲੱਗੂ, ਜਿਹੜਾ ਮੂੰਡ ਜਾਊ ਮਰੂ। ਹਿਰਦੇ 'ਚ ਬੈਠੇ ਇਹਦੇ ਡੰਡਾ ਨਹੀਂ ਵੱਜਦਾ ਤੇ ਮੂੰਡ ਜਾ ਕੇ ਬੈਠੂਗੀ, ਦਿਮਾਗ 'ਚ ਬੈਠੂਗੀ, ਡੰਡਾ ਇਹਦੇ ਪੈਣਾ। ਮਤ ਸੋਟਾ ਲੱਕੜੀ ਪਵੇ ਤੇਰੀ ਛਿੱਕੇ ਉੱਪਰ ਤੇਰੀ ਬੜੀ ਛਿੱਕਾ ਕੀ ਹੈ? ਤ੍ਰਿਕੁਟੀ ਹੈ ਛਿੱਕਾ। ਕੁੱਤੇ ਟੰਗਿਆ ਹੁੰਦਾ ਨੇ ਛਿੱਕਾ। ਛਿੱਕੇ ਵਾਲਾ ਮਾਲ ਹੈ, ਛਿੱਕੇ ਜਾ ਪੈਂਦਾ ਦੁਨੀਆ ਦੀਂਦੀ ਹੈ ਸਾਰੀ। ਇਹ ਗੱਲਾਂ ਕਰਦਾ ਕਬੀਰ, ਛਿੱਕੇ ਉੱਪਰ ਤੇਰੀ ਬੜੀ ਹਾਂ ਨਿਗਾਹ ਤੇਰੀ ਛਿੱਕੇ ਚ ਉੱਤੇ ਸੰਸਾਰ ਚ, ਉੱਥੇ ਬੈਠ ਕੇ ਦੇਖਦੀ ਹੈ ਛਿੱਕੇ ਚ ਕੀ ਕੀ ਹੈ ਬਾਹਰ ਖਾਣ ਨੂੰ।
ਢੀਠ
ਉੱਥੇ ਹੀ ਪੈਣੀ ਆ ਲੱਕੜੀ ਸੋਟਾ ਤੇਰੀ ਪਿੱਠ ਚ, ਉੱਥੇ ਹੀ ਮਰ ਮਰਨਾ ਤਾਂ ਜਾ ਕੇ। ਉਹ ਕਹਿੰਦਾ ਉੱਥੇ
ਦਸਵੀਂ ਦਹਿ ਹੋਏ ਆਨੰਦ, ਛੂਟੇ ਭਰਮ ਮਿਲੇ ਗੋਬਿੰਦ।
ਹੁਣ ਦਸਵੀਂ ਕਹਿਤਾ, ਦਸਵੇਂ ਨੰਬਰ ਤੇ ਦਸਵੇਂ ਦਵਾਰ ਚ ਹੁਣ ਦਹਿ ਦਸ ਹੋਏ ਆਨੰਦ, ਦਸਾਂ ਦਸ਼ਾਵਾਂ ਚ ਆਨੰਦ ਹੈ, ਦਸਾਂ ਹੀ ਦਸ਼ਾਵਾਂ ਚ ਆਨੰਦ ਹੈ। ਹੁਣ ਕਿੱਥੇ ਆ ਭਲਾ? ਗਗਨ ਹੁੰਦਾ ਦਸੇ ਦਸ਼ਾਵਾਂ, ਗਗਨ ਦਮਾਮਾ ਵਾਜਿਆ।
ਬਾਜਿਆ
ਆਨੰਦ ਦਮਾਮੇ ਦੇ ਬਿਨਾਂ ਆਨੰਦ ਕਿਵੇਂ? ਇੱਥੇ ਸ਼ਬਦ Guru ਪ੍ਰਗਟ ਹੋ ਜਾਂਦਾ। ਦਸਵੀਂ ਦਹਿ ਦਿਸ ਹੋਏ ਆਨੰਦ,
ਹੋਏ ਆਨੰਦ, ਛੂਟੇ ਭਰਮ ਮਿਲੇ ਗੋਬਿੰਦ।
ਛੂਟੇ ਭਰਮ ਮਿਲੇ ਗੋਬਿੰਦ ਮਿਲ ਗਿਆ, ਭਰਮ ਸਾਰੇ ਭਰਮ ਦਾ ਨਾਸ ਹੋ ਗਿਆ।
ਗੋਬਿੰਦ।
ਸ਼ਬਦ ਪ੍ਰਗਟ ਹੋ ਗਿਆ, ਸ਼ਬਦ Guru ਪ੍ਰਗਟ ਹੋ ਗਿਆ, ਭਰਮ ਦਾ ਨਾਸ ਹੋ ਗਿਆ। ਹੋਏ ਗਿਆ ਸ਼ਬਦ ਪ੍ਰਗਟ, ਔਰ ਐਸੀ ਹੋਊ ਕਿ ਨਹੀਂ ਹੋਊ ਵਾਲੀ ਸ਼ੰਕਾ ਵੀ ਚੱਕੀ ਗਈ। ਵੀ ਬਹਿ ਤਾਂ ਗਿਆ, ਸ਼ਬਦ ਪ੍ਰਗਟ ਹੋਊ ਕਿ ਨਹੀਂ ਹੋਊ, ਉਹ ਜਿਹੜਾ ਸੀ ਨਾ ਦੁਬਦਾ ਉਹ ਵੀ ਚੱਕੀ ਗਈ, ਪਰ ਉਹ ਵੀ ਮਿਟ ਗਿਆ। ਤੇ ਕੋਨਾ ਸੁਣੀ ਪੜ੍ਹੀ ਹੋਈ ਉਹ ਗੱਲ ਸੀ ਨਾ ਵੀ ਇੱਥੇ ਐ ਹੋ ਜਾਂਦਾ। ਜਦ ਹੋਊ ਭਰਮ ਤਾਂ ਜਦੇ ਚੱਕ ਹੋਣਾ, ਜਿੰਨਾ ਚਿਰ ਸ਼ਬਦ ਪ੍ਰਗਟ ਨਹੀਂ ਹੁੰਦਾ ਭਰਮ ਬਣਿਆ ਰਹਿੰਦਾ, ਜਦ ਪ੍ਰਗਟ ਹੁੰਦਾ ਭਰਮ ਫਿਰ ਚੱਕ ਹੁੰਦਾ। ਆਪਾਂ ਨੂੰ ਪਤਾ ਹੈ ਵੀ ਆ ਜੀ ਸਰੋਂ ਹੈ ਹੱਥ ਤੇ ਆ ਚੀਜ਼ ਲਾ ਲਈਏ ਫਲਾਨੀ ਉੱਤੇ ਰੱਖ ਦਈਏ, ਸਰੋਂ ਜੰਮੀ ਹੁੰਦੀ ਹੈ। ਪਰ ਜਿੰਨਾ ਚਿਰ ਜੰਮਦੀ ਨਹੀਂ ਹੈ ਓਨਾ ਚਿਰ ਭਰਮ ਬਣਿਆ ਹੋਇਆ। ਕਹਿੰਦਾ ਵੀ ਮੇਰੇ ਹੱਥ ਨੂੰ ਲਾ ਹੈ ਕੀ ਹੈ, ਮੈਂ ਦੇਖਾਂ ਮੇਰੇ ਹੱਥ ਤੇ ਕਿਵੇਂ ਜੰਮ ਜੂ, ਮਦਾਰੀ ਦਾ ਜਮਾ ਲੈਂਦਾ, ਮੇਰੇ ਹੱਥ ਤੇ ਜਮਾ। ਉਹਨੇ ਉਹਦੇ ਵੀ ਲਾਤਾ ਕੈਮੀਕਲ ਜੋ ਵੀ ਕੁਝ ਹੁੰਦੇ ਨੇ ਉਹ ਉਹਦੇ ਹੱਥ ਤੇ ਦਾਣੇ ਪਾਤੇ ਸਰੋਂ ਦੇ, ਜਦ ਜੰਮਿਆ ਉਹਦਾ ਭਰਮ ਚੱਕਿਆ ਗਿਆ ਵੀ ਹਾਂ ਬਈ ਠੀਕ ਹੈ। ਪਰ ਜੇ ਨਾ ਜੰਮਦੇ ਓਨਾ ਚਿਰ ਤਾਂ ਭਰਮ ਬਣਿਆ ਹੋਇਆ ਨਾ। ਜਿੰਨਾ ਚਿਰ ਅੰਦਰ ਆਪਣੇ ਸ਼ਬਦ ਨਹੀਂ ਪ੍ਰਗਟ ਹੋ ਜਾਂਦਾ, ਸੁਣੀ ਹੋਈ ਗੱਲ ਦਾ ਭਰਮ ਓਨਾ ਚਿਰ ਬਣਿਆ ਰਹਿੰਦਾ। ਜਿੰਨਾ ਚਿਰ ਮੇਰੀ ਬਿਮਾਰੀ ਨਹੀਂ ਦੂਰ ਹੋਈ ਗੋਲੀ ਖਾਧੇ ਤੇ ਦਵਾ ਖਾਧੀ ਤੇ, ਓਨਾ ਚਿਰ ਮੇਰਾ ਭਰਮ ਬਣਿਆ ਹੋਇਆ। ਜਿਹਦੀ ਦਵਾ ਖਾ ਜਿਹਦਾ ਬਿਮਾਰੀ ਦੂਰ ਹੋ ਗਈ ਉਹਦਾ ਭਰਮ ਚੱਕਿਆ ਗਿਆ, ਜਿਹਦੇ ਜੋ ਬਿਮਾਰੀ ਰਹਿੰਦੀ ਹੈ ਉਹਦਾ ਤਾਂ ਭਰਮ ਬਣਿਆ ਹੋਇਆ ਨਾ, ਤਾਂ ਉਹਦੀ ਚੱਕੀ ਗਈ ਉਹਦਾ ਭਰਮ ਦੂਰ ਹੋ ਜਾਊ। ਹਾਂਜੀ,
ਜੋਤ ਸਰੂਪੀ ਤਤ ਅਨੂਪ, ਅਮਲ ਨਾ ਮਲ ਨਾ ਛਾਹ ਨਹੀਂ ਧੂਪ।
ਸ਼ਾਹ ਨਹੀਂ ਤੋਂ ਕੀ ਹੈ ਕਹਿੰਦੇ ਇਹ ਸ਼ਬਦ Guru ਹੁੰਦਾ ਕੀ ਹੈ? ਜੋਤ ਸਰੂਪੀ, ਇਹਦਾ ਰੂਪ ਜੋਤ ਹੈ, ਗਿਆਨ ਪ੍ਰਚੰਡ ਹੁੰਦਾ ਤੇ ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਗਿਆਨ ਪ੍ਰਚੰਡ ਦੀ ਅਵਸਥਾ ਹੀ ਹੋਣੀ ਹੈ। ਭਰਮ ਦਾ ਰਾਜ਼ ਗਿਆਨ ਪ੍ਰਚੰਡ ਦਾ ਹੁੰਦਾ। ਜਿਵੇਂ ਤੇਲ ਤੋਂ ਅੱਗ ਪੈਦਾ ਹੁੰਦੀ ਹੈ, ਬਸ ਆਹੀ ਗੱਲ ਹੈ।
ਇਹੀ ਗੱਲ ਹੈ, ਮਨ ਨਹੀਂ ਐ ਜਲ ਪੈਣਾ ਜਿਵੇਂ ਸੂਰਜ ਜਲਦਾ, ਜਿਵੇਂ ਸੂਰਜ ਜਲਦਾ ਨਾ, ਬਸ ਇਹ ਜਿਹਾ ਰੂਪ ਹੋ ਜਾਣਾ ਨਾ, ਇਹ ਆਪਣੇ ਅੰਦਰ ਰੋਸ਼ਨੀ ਪ੍ਰਗਟ ਹੋਣੀ ਹੈ। ਆਪਣਾ ਅੰਦਰ ਇਹਦਾ ਇੰਨਾ ਪ੍ਰਜਵਲਿਤ ਹੋ ਜਾਣਾ, ਇਹਨੂੰ ਆਪਣਾ ਹੀ ਪਤਾ ਲੱਗਣਾ ਵੀ ਰੋਸ਼ਨੀ ਕੀ ਹੁੰਦੀ ਹੈ। ਜੋਤ ਸਰੂਪੀ ਤੱਤ ਅਨੂਪ, ਪਹਿਲਾਂ ਤੱਤ ਹੈ ਉਹ, ਜਿਹੜਾ ਤੱਤ ਸੀ ਨਾ, ਤੱਤ ਤੇਲ ਸੀ, ਉਹਨੇ ਅੱਗ ਦਾ ਰੂਪ ਧਾਰਨ ਕਰ ਲਿਆ।
ਅਨੂਪ
ਗੁਰ ਗਿਆਨ ਘਟ, ਜਿਹੜਾ ਗਿਆਨ ਸੀ ਨਾ ਇੱਥੇ ਪਿਆ, ਉਹ ਅੱਗ ਫੜ ਗਿਆ, ਗੋਲਾ ਗਿਆਨ ਦਾ ਚੱਲ ਗਿਆ।
ਬਲਿਆ
ਪ੍ਰੇਮ ਪਲੀਤਾ ਸੁਰਤਾ ਹਵਾਈ ਕਹਿੰਦਾ ਨਾ ਕਬੀਰ, ਜਿਵੇਂ ਬਰੂਦ ਹੁੰਦਾ, ਇਹ ਬਰੂਦ ਹੈ ਗਿਆਨ ਜਿਹੜਾ ਅਸੀਂ ਇਕੱਠਾ ਕਰਦੇ ਹਾਂ, ਇਹ ਤਾਂ ਬਰੂਦ ਇਕੱਠਾ ਕਰਦੇ ਹਾਂ। ਜੋ ਜੋ ਗਿਆਨ Gurbani ਦਾ ਤੱਤ ਇਕੱਠਾ ਕਰਦੇ ਹਾਂ, ਇਹ ਬਰੂਦ ਹੈ, ਇਹ ਸਿਰਫ ਬਰੂਦ ਇਕੱਠਾ ਕਰਕੇ ਰੱਖੀ ਜਾਂਦੇ ਹਾਂ। ਜਿੱਦਾਂ ਸ਼ਬਦ ਪ੍ਰਗਟ ਹੋਇਆ, ਇਹਨੂੰ ਅੱਗ ਪੈ ਜਾਣੀ ਹੈ, ਇਹ ਬਰੂਦ ਨੂੰ ਅੱਗ ਪੈਣੀ ਹੈ, ਬਸ ਫੇਰ ਇਹਦਾ ਰੂਪ ਹੋਰ ਹੋ ਜਾਣਾ। ਫਿਰ ਇੰਨਾ ਗਿਆਨ ਹੋ ਜਾਣਾ ਪ੍ਰਚੰਡ, ਸਾਰੀ ਹੀ ਸਮਝ ਆ ਜਾਣੀ ਆਪੇ ਹੀ। ਉਸ ਅਵਸਥਾ 'ਚ Gurbani ਰਚੀ ਹੈ। ਉਹ ਅਵਸਥਾ ਭਗਤ ਦੀ ਅਵਸਥਾ, ਉਹ ਅਵਸਥਾ ਭਗਤ ਦੀ ਅਵਸਥਾ। ਪੜ੍ਹ ਕੇ ਸਮਝ ਲੈਣਾ ਭਗਤ ਦੀ ਅਵਸਥਾ ਨਹੀਂ ਹੈ, ਪੜ੍ਹ ਕੇ ਸਮਝ ਲਿਆ ਭਗਤੀ ਦੀ ਅਵਸਥਾ ਨਹੀਂ ਹੈ। ਤਾਂ ਪ੍ਰੇਮ ਪਲੀਤਾ ਸੁਰਤ ਹੋ ਹਵਾਈ ਗੋਲਾ ਗਿਆਨ ਚਲਾਇਆ। ਬ੍ਰਹਮ ਅਗਨ ਸਹਿਜ, ਅਗਨ ਕਿੱਥੋਂ ਆਈ ਹੈ? ਸੱਚਖੰਡ ਤੇ ਆਈ ਹੈ। ਅਗ ਉਹਨਾਂ ਨੇ ਦਿੱਤੀ ਲਾਈ ਹੈ। ਬ੍ਰਹਮ ਅਗਨ ਸਹਿਜੇ ਪ੍ਰਜਾਲੀ ਇੱਕੋ ਚੋਟ ਸਜਾਇਆ। ਫਿਰ ਲੜਾਈ ਕਰਦਾ, ਸਤ ਸੰਤੋਖ ਨਾਲ ਲੜਨੇ ਲੱਗਾ। ਸਤ ਸੰਤੋਖ ਦੀ ਅਵਸਥਾ ਵਿੱਚ ਰਹਿ ਕੇ ਝੂਠੀਆਂ ਮੱਤਾਂ ਨਾਲ ਲੜਾਈ ਕਰਦਾ, ਝੂਠੀਆਂ ਮੱਤਾਂ ਦੇ ਮੁਕਾਬਲੇ 'ਚ ਸੱਚ ਨੂੰ ਪ੍ਰਗਟ ਕਰਦਾ। ਲੜਾਈ ਹੋਰ ਕਾਹਦੀ ਹੈ? ਲੜਾਈ ਤਾਂ ਆਪਣੇ ਅੰਦਰ ਨਾਲੇ ਕਰਨੀ ਹੈ, ਵਿਕਾਰਾਂ ਨਾਲੇ ਕਰਨੀ ਹੈ। ਸਤ ਸੰਤੋਖ ਨਾਲ ਲੜਨੇ ਲੱਗਾ, ਤੋੜੇ ਦੋਏ ਦਰਵਾਜ਼ਾ, ਪਾਪ ਔਰ ਪੁੰਨ ਦਾ ਦਰਵਾਜ਼ਾ ਦੋਏ ਤੋੜ ਦਿੱਤੇ। ਕੋਈ ਪਾਪ ਨਹੀਂ, ਕੋਈ ਪੁੰਨ ਨਹੀਂ, ਪਰ ਸਾਰੀਆਂ ਮੱਤਾਂ ਪੁੰਨ ਪਾਪ ਮੰਨਦੀਆਂ ਨੇ। ਸਾਰੀ ਦੁਨੀਆ ਪੁੰਨ ਪਾਪ ਮੰਨਦੀ ਹੈ, Gurbani ਪੁੰਨ ਪਾਪ ਨਹੀਂ ਮੰਨਦੀ। ਦੋਏ ਦਰਵਾਜ਼ੇ ਤੋੜਤੇ। ਉਹ ਪੁੰਨ ਪਾਪ ਦੇ ਦਰਵਾਜ਼ੇ ਬਣਾ ਕੇ ਪੁੰਨ ਦਾ ਦਰਵਾਜ਼ੇ ਦੇ ਲੈ ਜਾਂਦੇ ਨੇ ਸੁਰਗ 'ਚ, ਪਾਪ ਦੇ ਦਰਵਾਜ਼ੇ 'ਚ ਹੀ ਲੈ ਜਾਂਦੇ ਨੇ ਨਰਕ ਨੂੰ। ਇੱਥੇ ਕਹਿੰਦੇ ਨਾ ਨਰਕ ਹੈ ਨਾ ਸੁਰਗ ਹੈ, ਉਹ ਵੀ ਦੋਏ ਝੂਠ ਹੈ, ਦੋ ਦਰਵਾਜ਼ੇ ਵੀ ਝੂਠ ਹੈ। ਆਹ ਤੋੜੇ ਨੇ। ਜਾਂ ਦਰਵਾਜ਼ੇ ਹੈ ਹੀ ਨਹੀਂ, ਉਹਨਾਂ ਦਾ ਭਰਮ ਤੋੜਿਆ ਵੀ ਇਹ ਦਰਵਾਜ਼ੇ ਨਹੀਂ ਆਣ, ਮਨ ਘੜੰਤ ਗੱਲ ਹੈ, ਮੱਤੇ ਮਨ ਘੜੰਤ ਹੈ। ਕੌਣ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ ਹੀ ਕਬੀਰ ਕਹੇ ਹੈ। ਕੌਣ ਨਰਕ ਦੇਖੋ, ਕੌਣ ਸੁਰਗ ਕਿਆ ਨਰਕ ਵਿਚਾਰਾ।
ਕੁਛ ਵੀ ਨਹੀਂ ਹੈ ਤਾਂ ਦੋ ਚੀਜ਼ਾਂ ਹੈ ਹੀ ਨਹੀਂ। ਸੰਤਾਂ ਨੇ ਦੋ ਹੀ ਰੱਦ ਕਰਤੇ, ਦੋ ਹੀ ਝੂਠ, ਦੋ ਹੀ ਸੰਸਾਰ ਦੀ ਗੱਲ ਹੈ। ਦੋ ਹੀ ਸੰਸਾਰ ਚ ਸੁਖੀ ਲੋਕ ਨੇ ਸੁਰਗ ਚ ਨੇ, ਦੁਖੀ ਨੇ ਨਰਕ ਚ। ਸੰਤਾਂ ਦੋ ਰੱਦ, ਦੋ ਰੱਦ ਕਰਤੇ, ਨਰਕ ਅਰ ਸੁਰਗ ਦੋ ਹੀ ਦਰਵਾਜ਼ੇ ਤੋੜਦੇ। ਤੋੜੇ ਦੋ ਦਰਵਾਜ਼ਾ ਸਾਧ ਸੰਗਤ ਗੁਰ ਕਿਰਪਾ ਤੇ ਪਕੜਿਓ ਗੜਕਾ ਰਾਜਾ, ਮਨ ਤਾਂ ਕਾਬੂ ਹੋਇਆ।
ਰਾਜਾ।
ਫਿਰ ਭਗਤ ਭੀੜ ਸ਼ਕਤੀ ਸੁਮਰਨ ਕੀ ਕੱਟੀ ਕਾਲ ਪੈ ਫਾਸੀ ਦਾਸ ਕਬੀਰ ਚੜਿਓ ਗੜ ਉੱਪਰ ਰਾਜ ਲਿਓ ਅਵਿਨਾਸ਼ੀ। ਇਹ ਉਦੋਂ ਅਗਲੀ ਗੱਲ। ਅਵਿਨਾਸ਼ੀ ਰਾਜ ਕੀ ਹੈ? ਅਵਿਨਾਸ਼ੀ ਰਾਜ ਹੈ ਨਾ ਨਾਮ ਜਨਮ ਪਦਾਰਥ, ਦੋਵੇਂ ਪਦਾਰਥ ਨੇ ਸੰਤੋਖ ਤੱਕ ਮਨ ਦੇ ਕਾਬੂ ਕਰਨ ਤੱਕ ਦੋਵੇਂ ਪਦਾਰਥ ਮਿਲੇ ਨੇ। ਗਿਆਨ ਪਦਾਰਥ ਮਿਲਿਆ ਜੋ, ਨਾਮ ਪਦਾਰਥ ਮਿਲਿਆ ਜੋ, ਦੂਆ ਪਦਾਰਥ ਨਾਮ ਉਹ ਹੈ ਜਿਹਨੂੰ ਅਸੀਂ ਤੱਤ ਗਿਆਨ ਕਹਿੰਦੇ ਹਾਂ, ਉਹ ਪਦਾਰਥ ਹੈ, ਉਸ ਨੂੰ ਅੱਗ ਪੈਣੀ ਹੈ। ਜਿਹਨੂੰ ਅਸੀਂ ਪੱਲੇ ਬੰਨ ਸਕਦੇ ਹਾਂ, ਉਹ ਨਾਮ ਨਹੀਂ ਪੱਲੇ ਬੰਨਿਆ ਜਾ ਸਕਦਾ ਜੋ ਦਰਗਾਹ ਚ ਆਉਂਦਾ। ਉਹ ਪੱਲੇ ਕਿਵੇਂ ਬੰਨਾਂਗੇ? ਪੱਲੇ ਦਾ ਗਿਆਨ ਬੰਨ ਹੁੰਦਾ, ਪੱਲੇ ਗਿਆਨ ਨੇ ਬੰਨ ਹੁੰਦਾ ਹੁੰਦਾ, ਉਹ ਨਾਮ ਕਿਵੇਂ ਪੱਲੇ ਬੰਨ ਹੋ ਜੂਗਾ? ਉਹ ਤਾਂ ਜਦ ਇਹਦਾ ਸਪਰਸ਼ ਕਰਦਾ ਹੈ, ਜਿਵੇਂ ਅੱਗ ਸਪਰਸ਼ ਕਰਦੀ ਹੈ ਬਾਰੂਦ ਨੂੰ, ਇਹਨੂੰ ਵੀ ਬਾਰੂਦ ਬਣਾ ਦਿੰਦਾ, ਬਸ ਆਪਣਾ ਹੀ ਰੂਪ ਬਣਾ ਲੈਂਦਾ ਉਹ, ਇਸ ਨੂੰ ਆਪਣਾ ਰੂਪ ਬਣਾ ਲੈਂਦਾ ਬਸ। ਜਿਹੋ ਜਿਹਾ ਉਹ ਉਹੋ ਜਿਹਾ ਹੀ ਹੋ ਜਾਂਦਾ ਹੈ। ਜਨਮ ਪਦਾਰਥ ਉਹ ਨਾਮ ਦੇ ਨਾਲ ਮਿਲਣਾ, ਜਿਉਂਦਾ ਇਹਨੇ ਉਸ ਨਾਮ ਨਾਲ ਹੋਣਾ। ਅਸਲ ਜਿਉਂਦਾ ਹੋਇਆ ਹੈ। ਜਿੰਨਾ ਚਿਰ ਪੱਲੇ ਬੰਨਿਆ ਹੋਇਆ ਸੀ ਨਾ, ਮਰਿਆ ਹੋਇਆ ਸੀਗਾ। ਮਰਿਆ ਹੋਇਆ ਪੱਲੇ ਬੰਨ ਹੁੰਦਾ ਹੁੰਦਾ, ਮਰਿਆ ਹੋਇਆ ਬੰਨਿਆ ਹੁੰਦਾ ਅਰਥੀ ਤੇ, ਜਿਉਂਦਾ ਬੰਨ ਲੂਗਾ। ਅਰਥੀ ਤੇ ਕੌਣ ਬੰਨਿਆ ਹੁੰਦਾ? ਮਰਿਆ ਹੋਇਆ। ਜਦ ਉੱਤੇ ਰੱਖਤਾ ਚਿਤਾ ਤੇ ਸਾੜਤਾ, ਫਿਰ ਬੰਨਿਆ ਹੋਇਆ ਉੱਡ ਗਿਆ। ਪਵਨਾਂ ਦਾ ਪਵਨ ਸਮਾਇਆ, ਮਾਟੀ ਮਾਟੀ ਹੋਈ ਹੈ, ਫਿਰ ਆਪਣੇ ਰੂਪ ਵਿੱਚ ਸਮਾ ਗਿਆ। ਜਿਹੜੇ ਪੁਰਾਣੇ ਰੂਪ ਸੀ, ਐਦਾਂ ਹੀ ਆਪਣੇ ਰੂਪ ਚ ਸਮਾ ਜਾਂਦਾ ਹੈ ਜਾ ਕੇ, ਜਿਹੜਾ ਬੰਨਿਆ ਹੋਇਆ ਸੀ ਉਹ ਜਨਮ ਪਦਾਰਥ ਹੈ, ਆਪਣਾ ਅਤੀਤ ਰੂਪ ਹੋ ਗਿਆ ਹੈ। ਜੈ ਜੈ ਸੱਚਖੰਡ ਜੋ ਆਇਆ ਸੀ, ਉਹ ਜੈ ਜੈ ਸੱਚਖੰਡ ਵਾਲੇ ਨੇ ਉਹ ਜਿਹਾ ਹੀ ਹੋ ਗਿਆ, ਇਹ ਕਹਿ ਲਓ। ਇਹ ਨਹੀਂ ਰਿਹਾ ਫਿਰ। ਜਿਹੜਾ ਹੋਂ ਚਾਹੁੰਦਾ ਸੀ, ਆਉਂ ਜਾਂਦਾ ਸੀ, ਉਹ ਨਹੀਂ ਰਿਹਾ ਹੁਣ। ਬੀਜ ਰੂਪ ਚ ਆਉਂਦਾ ਸੀਗਾ, ਬਿਰਛ ਰੂਪ ਚ ਹੋ ਗਿਆ ਹੁਣ। ਆਉਂਦਾ ਕੀ ਬੀਜ?
ਬੰਦ ਆਉਂਦਾ ਤਾਂ ਖੁੱਲਾ ਗਿਆ, ਵਿੱਚ ਖੁੱਲਾ ਹੁੰਦਾ। ਵਿੱਚ ਕੀ ਹੁੰਦਾ? ਖੁੱਲਾ, ਬੰਦ ਨਹੀਂ ਹੁੰਦਾ। ਵਿੱਚ ਬੀਜ ਬੰਦ ਹੁੰਦਾ। ਬੀਜ ਰੂਪ ਚ ਆਉਂਦਾ ਸੀ, ਬੀਜ ਰੂਪ ਚ ਜਾਂਦਾ ਸੀ, ਬੀਜ ਰੂਪ ਚ ਆਉਂਦਾ ਸੀ, ਬੀਜ ਰੂਪ ਚ ਜਾਂਦਾ ਸੀ। ਪਰ ਬੀਜ ਤੋਂ ਬਿਰਛ ਹੋ ਗਿਆ, ਫਿਰ ਨਹੀਂ ਆਉਣਾ ਇਹਨੇ ਮੁੜ ਕੇ। ਜਿੰਨਾ ਚਿਰ ਬੀਜ ਆ ਓਨਾ ਚਿਰ ਆਉਣ ਜਾਣਾ ਇਹਦਾ। ਜੇ ਬਿਰਛ ਹੋ ਗਿਆ, ਅਸਲ 'ਚ ਬਿਰਛ ਹੋਏ ਤੇ ਤੀਜੀ ਅੱਖ ਖੁੱਲਦੀ ਹੈ, ਬੀਜ ਦੀ ਅੱਖ ਨਹੀਂ ਹੁੰਦੀ ਤੀਜੀ, ਬੀਜ ਨੂੰ ਦੇਣਾ ਹੀ ਨਹੀਂ ਹੁੰਦਾ।
ਜੇ ਸੂਝੇ ਕੋ।
ਹਾਂ ਹਾਂਜੀ।
ਜੋਤ ਸਰੂਪੀ ਤਤ ਅਨੂਪ।
ਫਿਰ ਕੀ ਹੈ? ਜੋਤ ਸਰੂਪੀ ਤਤ ਅਨੂਪ ਹੈ ਉਹ। ਹਾਂ,
ਅਮਲ ਨਾ ਮਲ ਨਾ ਛਾਹ ਨਹੀਂ ਧੂਪ।
ਅਮਲ ਨਾ ਮਲ, ਅਮਲ ਨਾ ਮਲ, ਅਮਲ ਉਹ ਮੈਲ ਨਹੀਂ ਹੈ ਉਹਦੇ ਚ, ਮਾਇਆ ਦਾ ਅੰਸ਼ ਨਹੀਂ ਹੈ ਉਹ ਚ, ਮਾਇਆ ਦਾ ਅੰਸ਼ ਨਹੀਂ ਹੈ।
ਨਾ ਮਲ
ਜੋਤ ਸਰੂਪੀ ਤਤ ਅਨੂਪ ਅਮਲ ਨਾ ਮਲ ਨਾ ਅੱਡ, ਅਮਲ ਨਾ ਮਲ, ਮਲ ਨਹੀਂ ਹੈ ਉਹਦੇ ਚ, ਮਾਇਆ ਦਾ ਅੰਸ਼ ਨਹੀਂ ਹੈ ਉਹਦੇ ਚ।
ਅਮਲ ਨਾ ਮਲ ਅਮਲ ਨਾ ਮਲ ਨਾ ਛਾਹ ਨਹੀਂ ਧੂਪ।
ਇਸ ਕਰਕੇ ਛਾਇਆ ਨਾ ਧੂਪ ਨਾ ਉਹਦੀ ਛਾਂ ਨਾ ਉਹਦੀ ਧੁੱਪ ਹੈ। ਧੁੱਪ ਛਾਂ ਜਦ ਹੁੰਦੀ ਹੈ ਜਦ ਵਿੱਚ ਮਾਇਆ ਹੋਵੇ, ਮਾਇਆ ਕਰਕੇ ਧੁੱਪ ਛਾਂ ਹੁੰਦੀ ਹੈ। ਉਹਦੀ ਧੁੱਪ ਛਾਂ ਨਹੀਂ, ਉਹ ਦੇਵਤੇ ਦੀ ਧੁੱਪ ਛਾਂ ਨਹੀਂ ਤਾਂ ਨਹੀਂ ਆਤਮਾ ਦਿੰਦੀ, ਜਾਂ ਨਿਕਲਦੀ ਹੈ ਦਿੰਦੀ ਆਤਮਾ। ਧੁੱਪ ਛਾਂ ਤਾਂ ਤਾਂ ਹੋਵੇ ਜੇ ਉਹਦੇ ਵਿੱਚ ਜੇ ਮਾੜੀ ਮੋਟੀ ਨਾਲ ਮੈਲ ਲੈ ਜਵੇ, ਅਸਲ 'ਚ ਆਤਮਾ ਨਹੀਂ ਨਿਕਲਦੀ, ਆਤਮਾ 'ਚ ਮੈਲ ਹੁੰਦੀ ਹੈ। ਆਤਮਾ ਪਰਮਾਤਮਾ ਦਾ ਕਨਸੈਪਟ ਇਹ ਹੈ ਨਹੀਂ Gurbani 'ਚ। ਆਤਮਾ ਨਹੀਂ ਨਿਕਲਦੀ ਕਦੇ ਵੀ, ਨਾ ਆਤਮਾ ਆਉਂਦੀ ਹੈ ਨਾ ਆਤਮਾ ਕਿਤੇ ਜਾਂਦੀ ਹੈ। ਆਤਮਾ ਪਰਮਾਤਮਾ ਜੋ ਨਿਕਲਦੀ ਹੈ ਅੰਦਰ, ਪਰਮਾਤਮਾ ਪ੍ਰਵੇਸ਼ ਕਰਦੀ ਹੈ ਗਰਭ ਦੇ ਵਿੱਚ। ਪਰਮਾਤਮਾ ਆਪਣੇ ਜੋ ਆਤਮਾ ਕੱਢ ਕੇ ਸਰੀਰ ਤੇ ਰਲਾਉਂਦੀ ਹੈ, ਔਰ ਉੱਥੇ ਹੀ ਦਸ ਦਵਾਰ ਦੇ ਵਿੱਚ ਆਤਮਾ ਨੂੰ ਆਪਣੇ ਵਿੱਚ ਪ੍ਰਵੇਸ਼ ਕਰ ਲੈਂਦੀ ਹੈ ਅੰਦਰ, ਔਰ ਬਾਹਰ ਕਰ ਨਿਕਲਦਾ, ਬਾਹਰ ਅੱਗੇ ਹੰਸ ਅਕੇਲਾ।